ਹਾਂਜੀ ਯਾਰ, ਕੀ ਹਾਲ ਚਾਲ ਆ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਅੱਜ ਜਿਹੜੇ ਦੋ ਬੱਚਿਆਂ ਦੇ ਲਾਉਣਾ ਸੀ ਆਪਾਂ ਰੰਗ, ਬਾਕੀਆਂ ਦੀਆਂ ਪਾਉਣੀਆਂ ਠੱਲਾਂ, ਉਹ ਪਾਉਣੇ ਜੇ ਠੱਲਾਂ ਲੱਭ ਗਈਆਂ ਤਾਂ। ਤੇ ਪਹਿਲਾਂ ਲਾ ਦਿੰਦੇ ਰੰਗ ਗੁਲਾਬੀ ਆ ਪਿਆ, ਠੀਕ ਹੈ ਜੀ। ਬੱਚਾ ਥੱਲੇ ਲੈ ਕੇ ਆਉਂਦੇ ਨੇ ਬਾਹਰ ਬਈ, ਪਈ ਜਾਂਦਾ ਮੀਂਹ ਦਿਖਾਈ ਦੀਪ।
ਬੱਚੇ ਲੈ ਗਏ ਉਹ ਥੱਲੇ ਪੁੱਤ, ਮੈਂ ਨਹੀਂ ਜਾਂਦਾ ਤਾਂ।
ਬੱਚੇ ਬਾਈ ਉੱਡੇ ਫਿਰਦੇ ਆਪਣੇ ਜਾਨਵਰ ਦਿਖਾਉਂਦੇ ਤੁਹਾਨੂੰ, ਇੱਧਰ ਦੀ ਆ ਜਾਣਗੇ। ਤੇ ਆ ਆ ਵੀਰੇ ਅਜੂਮ ਕਰ ਦੇ।
ਪੂਰਾ ਬਾਹਰ ਨਿਕਲੇ ਤਾਂ ਵਾਟਰ ਪ੍ਰੂਫ ਆ, ਇਹਦਾ ਵਾਟਰ ਪ੍ਰੂਫ ਆ।
ਆ ਕੋ ਜਾਂਦਾ, ਇੱਕ ਹੋ ਜਾਂਦਾ, ਬਾਕੀ ਕਿੱਧਰ ਗਏ?
ਦੇ ਪਾਪੇ ਦੇ।
ਆ ਵੀਰੇ ਦਿਖਾਈ ਦਿਖਾਈ,
ਆ ਆ ਆ ਆ ਆ ਆ ਆ
ਆਏ ਬੈਠੇ ਝਾਲਦਾ ਝੂਲਦਾ ਲੱਗਦਾ ਵੀ। ਲੈ ਵੀ ਆ ਜਾ,
ਆ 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
ਛੱਡ ਦੇ ਛੱਡ ਦੇ ਬਾਈ। ਆ ਬੈਠੇ ਆ ਝਾਲਰਾਂ ਵਾਲਾ ਤਾਂ ਹੈ ਨਹੀਂ ਉਹਨਾਂ ਨੇ,
ਪੂਰਾ ਪਾਸੇ
ਉਹੀ ਕੰਮ ਹੋ ਗਿਆ। ਭਾਪੇ ਨੇ ਕਿਹੜਾ ਲਾਏ ਲੈ, ਬਾਹਰ ਬੈਠੇ ਆ। ਸੱਟ ਅੰਦਰ ਇਹਨਾਂ ਨੂੰ।
ਬੁੱਢੇ ਡਾਣ ਮੀਂਹ ਚ ਨਹਾਈ ਜਾਂਦੀ ਹੈ।
ਹੈਲੋ, ਸਿੱਟੀ ਅੰਦਰ
ਆ ਆ ਆ ਆ ਆ ਆ ਆ
ਲੈ।
ਛੱਟੀ ਮੈਂ ਮੇਰੇ ਤੋਂ ਹੀ ਕਰ ਲੱਗਣੀ ਆ।
ਮੈਂ ਬੱਚੇ ਵੀ ਅੰਦਰ ਹੀ ਕਰਦੇ।
ਆ ਫਿਰਦਾ ਬਾਈ ਡੰਡੇ ਵਾਲਾ ਆਪਣਾ ਤੇ ਝਾਲਰ ਵਾਲਾ ਉਹ ਬਾਈ ਵਾਪਸ ਆ ਗਿਆ ਸੱਚ। ਕੱਲ ਕੱਲ ਝਾਲਰ ਵਾਲਾ ਉੱਡ ਗਿਆ ਸੀ ਨਾ ਤੇ ਵਾਪਸ ਆ ਗਿਆ।
ਅੱਛਾ ਫਿਰ ਪਰੇ ਹੋਇਆ।
ਜਾਣ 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 ਦੇ,
ਇਹ ਇੱਕ ਵੀ ਉੱਡ ਗਣਾ ਫਿੜੇ ਲਾਂ ਤੇ ਮੇਰੀਆਂ।
ਇਸ ਗੱਲੋਂ ਨਾ ਤੇਰਾ ਪਤਾ ਹੀ ਆ। ਆ ਇਹਦੇ ਰੰਗ ਲਾਉਣਾ ਬਾਈ।
ਆ ਜਾ ਉੱਠ ਗਿਆ
ਲੈ ਲੈ, ਫੂਕਾ ਨਾ ਫੂਕਾ ਨਾ, ਐ ਜਾਈ ਖੜੇ ਆ। ਆ ਵੀ ਯਾਰ ਦੋ ਦੋ ਕਰਕੇ ਦੀ ਫੜ ਯਾਰ।
ਇੱਥੇ ਹੀ ਲਿਆ ਯਾਰ, ਕਿੱਧਰ ਲਈ ਜਾਂਦਾ?
ਆਏ ਹਾ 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 ਹਾ।
ਲੈ
ਦੇਖੋ ਬਾਈ, ਛੱਡ ਤੇ ਅੰਦਰ ਬੱਚੇ ਤੇ ਆ ਵੀ ਭੂਰੀ ਨੂੰ ਭਜਾਈ ਰੱਖਦਾ।
ਫੜ ਲੈ, ਕਿਹੜਾ ਪੰਜ ਮਾਰਦੇ ਆ।
ਛੱਡੀਏ ਛੱਡੀਏ, ਮਿੰਟ ਮਿੰਟ ਹੀ ਅੰਦਰ ਅੰਦਰ ਨਾਲੇ ਨਾਲੇ ਇਹਨੇ ਨਾ।
ਕੈਦ ਕਰੀ ਚੱਲ ਦੀਪ, ਦੀਪ ਕੈਦ ਕਰੀ ਚੱਲ।
ਚੱਲ ਚੱਲ ਚੱਲ, ਭੱਜ ਭੱਜ ਭੱਜ, ਚੱਲ। ਹਾਂ, ਅੰਦਰ ਰੱਖ ਇੱਥੇ।
ਆਏ ਹਾ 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 ਹਾ।
ਚਲੋ ਵੀ ਚਲੋ, ਢੂਈ ਤੇ ਬੈਠ। ਕਿੰਨੇ ਬਹਿ ਗਏ? ਇੱਕ ਦੋ ਰਹਿ ਗਏ।
ਚੱਲ ਜੁਦੀ।
ਹੁਣ ਤਾਂ ਕੋਈ ਚੱਲ
ਨਹੀਂ ਨਹੀਂ, ਉਹ ਜਿਹੜਾ ਫਿਰਦਾ
ਰਤਾ ਆ।
ਰੱਖਦੇ ਰੱਖਦੇ। ਲਓ ਬਈ, ਨਾਲੇ ਆ ਜਾਨਵਰ। ਉਹ ਕਾਲਕਾਂ ਤੇ ਨੂੰ ਲਗੜ ਪੈ ਗਏ ਅੱਜ ਤੜਕੇ, ਬਹੁਤ ਭਜਾਇਆ ਉਹਨੇ, ਡਿੱਗ ਪਿਆ ਸੀ ਇੱਧਰ।
ਨਹੀਂ ਸਵਾਦ ਨਹੀਂ ਆਇਆ ਜਾਂ ਤਾਂ ਫੁੱਲ ਆ ਤੇ ਜਾਂ ਵੀ ਨਾ
ਹੈਂ, ਫਿਰ ਗੱਲ ਹੁਣ ਕੀ ਕਰਕੇ
ਕਰੀਏ ਕੀ ਫਿਰ। ਆ ਤਾਂ ਹੈਗਾ ਰੱਬ ਨਾਲ ਮੇਰਾ ਸਿੱਧੀ ਡਾਇਰੈਕਟ ਹੁੰਦਾ।
ਬਾਖਰੂ ਬਾਬਾ ਆ ਗਏ ਬਈ। ਇੱਕ ਭਾਪੇ ਦਾ ਤੇ ਇੱਕ ਡੰਡੇ ਵਾਲਾ ਆਪਣਾ ਆਇਆ। ਹਾ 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 ਹਾ।
ਅਰੇ
ਇੱਥੇ ਹੀ ਛੱਡੀ ਜਾਂਦਾ ਦੇਖੀ।
ਜਾਣਗੇ ਤਾਂ ਚੱਲ।
ਇਹਨੂੰ ਛੱਡ ਦੇ।
ਇਹਨੇ ਨਹੀਂ ਜਾਣਾ, ਇਹ ਥੋੜਾ ਕਿਉਂਕਿ ਇਹ ਬਿਮਾਰ ਹੈ।
ਇਹਦੀ ਪੂਛ ਜੀ ਕਿਵੇਂ ਹੋ ਗਈ ਏ?
ਇਹ ਚੀੜਾ।
ਨਹੀਂ, ਇਹ ਬਿਮਾਰ ਹੈ।
ਚੱਲ।
ਇਹਨੂੰ ਤੂੰ ਰੱਖ ਦੇ
ਨਿਕਾ ਜਾਏਗਾ ਕਿ
ਮੈਨੂੰ ਗੂੰਦ ਜੀਰਾ ਪਿਆਉਣਾ ਇਹਨੂੰ।
ਸੌਸਤ ਜਿਹਾ। ਦੇਖੋ ਬਈ ਕਿਵੇਂ ਗਿੱਲ ਗਲੌਲੇ ਜਿਹੇ ਹੋ ਗਏ ਬੱਚੇ ਸਾਰੇ।
ਗੌਰ ਕਰਦੇ ਨਾ ਗੱਲ ਗਲੋੜੀ।
ਓਏ ਅਸੀਂ ਯਾਰ ਬਾਜ਼ਾਰ ਗਏ ਸੀਗੇ, ਗੌਰ ਹੁਣ ਕੀ ਕਰੇ, ਤੇ ਤੂੰ ਵੀ ਨਾਲ ਹੀ ਸੀ।
ਨਹੀਂ, ਪਿਆਰ ਕੀ ਕਰਨ ਗਿਆ ਸੀ?
ਅਗਲੇ ਇੱਧਰੋਂ ਭਜਾਉਂਦੇ ਉੱਧਰ ਭੱਜ ਜਾਂਦੇ, ਅਗਲੇ ਇੱਧਰੋਂ।
ਮੈਂ ਕਦੋਂ ਤਾਂ ਹੁਣ ਗਲਤੀ ਸਾਡੀ ਥੋੜੀ, ਉਹਨਾਂ ਦੀ। ਹੁਣ ਉਹ ਉਧਰੋਂ ਕਹਿ ਰਿਹਾ ਕਿ ਨਹੀਂ ਇੱਧਰੋਂ ਉੱਠ ਜਾ, ਉੱਧਰੋਂ ਖੜ ਜਾ ਕਰੀ, ਭਾਵੇਂ ਉੱਧਰ ਕਹਿ ਰਿਹਾ।
ਬਈ ਕੱਲ ਮੁੜਿਆ ਸੀਗਾ ਬੱਚਾ ਉਹ, ਅੱਜ ਫੇਰ ਲੱਗਦਾ ਮੀਂਹ ਤੋਂ ਡਰਦਾ ਕਿਤੇ ਡਿੱਗ ਪਿਆ। ਉਹਨਾਂ ਨੇ ਤੇਰੇ ਲਈ ਬੈਠੇ ਛਤਰੀ ਤੇ ਯਾਰ,
ਇੱਕ ਹੀ ਬੈਠਾ ਵਾ ਤਾਂ
ਉਹ ਬੈਠਾ
ਕੱਲੀ ਬੈਠੀ ਹੈ ਡੈਣ।
ਉਹ ਬਈ ਨਹਾਈ ਜਾਂਦੀ ਹੈ, ਨਹਾਈ ਜਾਂਦੀ,
ਕਿਹੜਾ ਲੈਣ।
ਡੈਣ।
ਨਹਾਈ ਜਾਂਦੀ ਹੈ ਉਹ ਅੱਜ।
ਅੱਛਾ ਮੈਨੂੰ ਯਾਰ ਦੋ ਲੱਗਦੇ ਆ ਕਿ ਮੈਂ
ਡੈਣ ਕਹਿ ਆ।
ਨਹੀਂ ਪਤਾ ਕੀ ਪਤਾ, ਇੱਕ ਤਾਂ ਕਿਤੇ ਪ੍ਰੇਤ ਆ ਗਿਆ ਹੋਊਗਾ। ਸੌ ਰੁਪਏ,
ਸੌ ਰੁਪਏ ਇਹ ਤੇ ਤਾਂ ਨਹੀਂ ਬੈਠਾ ਛਤਰੀਆਂ ਦੇ ਤੇ।
ਢਾਈ ਸੌ ਤੇ ਨਹੀਂ ਬੈਠਾ।
ਹੱਥ ਬਾਈ ਇੱਕ ਬਾਈ ਕਮੈਂਟ ਕਰਦੇ ਹੁੰਦੇ ਨੇ, ਉਹ ਫੱਟੀਆਂ ਕਹਿੰਦਾ ਕਿਵੇਂ ਰੰਗ ਪਲਾਸਰਾ ਨਿਸ਼ਾਨ, ਉਹ ਨੀਵੀਂ ਕਰੀ ਕੋਈ ਵੀ ਦਿਖਾਈ ਫਿਰ
ਫੱਟੀਆਂ ਮੈਂ ਤਾਂ ਬਾਈ ਤੈਨੂੰ ਕਿਵੇਂ ਲਾਈਆਂ। ਪਹਿਲਾਂ ਤਾਂ ਲੋਹੇ ਵਾਲੀ ਸੀ, ਚੱਕ ਕੇ ਲੈ ਕੇ ਆਏ ਫੱਟੀ, ਉਸ ਹਿਸਾਬ ਨਾਲ ਮਿਲੀਆਂ।
ਫੱਟੀ ਬਾਰੀ ਭੇੜ ਬੱਕਾ ਪੂਰੀ ਨਾ ਨਿਕਲੀ। ਅੱਛਾ
ਦੇਖੋ ਐ ਲੱਗੀਆਂ।
ਨਹੀਂ ਨਹੀਂ ਇੱਕ ਮਿੰਟ, ਓਏ ਆਹ ਕਿਵੇਂ ਪਾਣੀ ਬਾਈ ਲੈ, ਨਾ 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 ਬਾਈ ਆਹ ਦੇਖ ਲਓ, ਇੰਨੇ ਕੁ ਕੱਟ ਕੇ ਨਾ ਇੱਥੋਂ ਇਹਦੇ ਤੋਂ ਬਰਾਬਰ ਇੰਨੀ ਪੱਟੀ ਕੱਟ ਕੇ ਤੇ ਇੱਥੇ ਸਿਉਂਤੀ, ਆਹ ਦੇਖੋ ਸਿਉਂਈ ਵੀ ਠੀਕ ਆ, ਇੱਧਰੋਂ ਵੀ ਆਈ, ਆਹ ਦੇਖ ਲਓ,
ਪਾਣੀ ਭਰ ਗਿਆ।
ਉਹ ਮੇਰੇ ਬਾਂਹ ਦੁਖਣ ਲੱਗ ਗਈ।
ਆਹ ਦੇਖ ਲਓ, ਆਹ ਦੇਖ ਲਓ, ਠੀਕ ਆ ਬਾਈ। ਚੱਕ ਦੇ ਮੁੰਡਿਆ,
ਤੁਸੀਂ ਤਾਂ ਜੈ
ਆ ਗਿਆ।
ਕਿੱਥੇ ਆ?
ਆ ਗਿਆ ਨੀ।
ਇਹ ਆਪਣਾ ਨਹੀਂ ਪਾਪਾ, ਇਹ ਆਪਣਾ ਨਹੀਂਗਾ।
ਨਹੀਂ, ਉੱਪਰ ਮੇਰਾ ਛੱਡਿਆ ਕੱਲ ਦਾ,
ਉਹ ਤਾਂ ਮੈਂ ਕਿਤੇ ਹੋਰ ਹੀ ਲੰਘ ਗਿਆ ਯਾਰ। ਇਹ ਤਾਂ ਹੋਰ ਹੀ ਆ, ਇੱਕ ਆ ਗਿਆ, ਇੱਕ ਆ ਗਿਆ ਤੇ ਇੱਕ ਹੋ ਫਿਰ ਤਾਂ ਥੱਪੇ ਮਾਰਦਾ। ਗੁਲਾਬੀ ਕਾਂਤ ਕੂੰਤ ਜਾਂ ਕਿਸੇ ਤੇ ਨਹੀਂ ਕੀਤੀ ਆਪਾਂ ਹਨਾ।
ਮੇਰਾ ਛੱਡਿਆ ਕੱਲ ਦਾ, ਦਸਰ ਮੋੜਿਆ ਸੀ।
ਹਾਂ ਮੋੜਿਆ ਦੂਸਰਾ ਨੂੰ ਨਾ ਯਾਰ, ਕਹਿਰਾਂ ਚ ਹਜੇ ਨਾਂ ਨਹੀਂ ਬਣਿਆ, ਦੂਸਰਾ ਮੋੜ ਦੋ ਬਾਈ। ਠੱਲਾਂ ਪਾਉਣੀਆਂ ਆਪਾਂ ਆਹ ਬੱਚਿਆਂ ਦੇ, ਉਹਨਾਂ ਦੇ।
ਹੈਲੋ,
ਲਓ ਬਾਈ ਆ ਰਹੇ ਛੇ ਬੱਚੇ, ਇਹਨਾਂ ਦੇ ਪਾਉਣੇ ਆਪਾਂ ਠੱਲਾਂ, ਤਾਂ ਉਹ ਚੱਕ ਕੇ ਲਿਆਂਦੇ ਦੋ ਤਿੰਨ ਤਾਂ।
ਹਾਂਜੀ ਅੰਕਲ ਜੀ।
ਇਹ ਆ ਲਓ ਠੀਕ ਆ ਬਾਈ, ਆਹ ਪੰਗਾਂ ਸਾਰੀਆਂ ਠੱਲਾਂ ਆ ਦਿਖਾਈ ਦੀ ਬਸ। ਓਕੇ ਜੀ, ਆ ਲਓ, ਆਹ ਪਾਤੀ ਆਪਾਂ ਪਹਿਲੇ ਬੱਚੇ ਤੇ, ਤੇ ਆਹ ਫੜ ਲੈਨੇ ਇੱਥੋਂ ਦੂਜਾ ਬੱਚਾ ਬਾਈ, ਕਿਉਂਕਿ ਵੱਡੇ ਵਾਲੇ ਹੋਈ ਜਾਂਦੇ ਇਹ, ਹੁਣੇ ਹੁਣੇ ਪਾਉਣ ਚ ਫਾਇਦਾ, ਮੁੜ ਕੇ ਚੜਨਗਾ ਨਹੀਂ। ਠੀਕ ਆ ਬਾਈ, ਹੜ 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 ਹੜ।
ਚੱਕੋ ਜੀ, ਆ ਜੀ ਅਗਲਾ ਬੱਚਾ। ਮੀਂਹ ਦਿਖਾਈਂਦੀ ਬਾਹਰ ਯਾਰ, ਬਹੁਤ ਪਈ ਜਾਂਦਾ ਬਈ। ਤੇ ਇੱਕ ਉਹ ਜਿਹੜਾ ਬੱਚਾ ਆਪਣਾ ਡੰਡੇ ਵਾਲਾ ਉੱਡਿਆ ਫਿਰਦਾ, ਉਹ ਉੱਡਾ ਹੀ ਫਿਰਦਾ। ਉਹ ਆਏ ਨਹੀਂ ਆਉਂਦੀ ਹੁੰਦੀ ਹੈ। ਉਹ ਜੀ ਆ ਰਹਿ ਗਿਆ ਬਾਈ ਅਖੀਰਲਾ ਬੱਚਾ। ਓਏ ਹਾਂ
ਹੁਣ ਕਿੱਧਰ ਚੱਲਾਂ?
ਲਓ ਜੀ, ਚੱਕਤਾ ਬਾਈ, ਸਾਰਿਆਂ ਦੇ ਪਾ ਦਾਂਗਾ ਆਪਾਂ ਪੰਜੇ ਛੇ ਬੱਚਿਆਂ ਦੇ ਠੱਲਾਂ, ਤੇ ਇਹਨਾਂ ਨੂੰ ਹੁਣ ਆਪਦੇ ਆਪਦੇ ਟਿਕਾਣੇ ਤੇ ਪਹੁੰਚਾ ਦਿੰਦੇ ਆ। ਨਾ ਵੀ ਨਾ ਨਾ ਆਹ ਲਾਲ ਸਰਾ ਜਿਹਾ ਬਾਹਲਾ ਭੱਜਦਾ ਬਾਈ।
ਇਹ ਵੱਡਾ ਨਾ ਫਿਰ।
ਮੈਨੂੰ ਦੇ ਆਪੇ ਮੈਂ ਲੈ ਲੈਣਾ ਛਤਰੀ।
ਹਾਂ ਦੇਖੋ ਜੀ,
ਹੂੰ।
ਕਿਉਂ ਬਾਈ ਟੱਟਾ। ਆਹ ਦੇਖੋ ਇਹਦੀ ਖੜਨੀ ਦੇਖੋ ਇਧਰ ਸੱਪ ਵਾਂਗੂ। ਹਾਂ ਮੁਰ ਗਿਆ ਪੂਰਾ। ਇੱਥੇ ਰੱਖੋ। ਚੱਲ ਇੱਕ ਨੰਬਰ ਬੱਚਾ ਤੇ ਦੋ ਨੰਬਰ, ਇਹ ਦੋਨੇ ਜਾਣਾ ਇੱਥੇ। ਗੱਲਾਂ ਪਾ ਲਈਆਂ। ਆ ਜਾਓ ਬਈ, ਇੱਕ ਆਹ, ਇੱਕ ਆਹ,
ਇਹ ਦੋ ਤਾਂ ਵਾਲੇ।
ਇਹ ਦੋ ਤਾਂ ਵਾਲੇ ਖੁੱਡੇ ਜਿਹੇ।
ਹੂੰ।
ਇਹ ਬਈ ਲਿਆਂਦੇ ਸੀ ਆਪਾਂ ਵੱਡੇ ਖੁੱਡੇ ਜਿਹੇ ਚੱਕ ਕੇ, ਇਹ ਆਪਣੇ ਵੱਡੇ kabootar ਦੇ ਆ। ਬੱਚੇ ਐਕਟਿਵ ਆ, ਬਸ ਊਂ ਤੋਰਾ ਫੇਰਾ ਘੱਟ ਕਰਦੇ ਕਿਉਂਕਿ ਕੂੰਡੇ 'ਚ ਕੱਢੇ ਵੇ ਆ, ਛੋਟੇ ਆ ਜੀ।
ਛੋਟੇ ਆ।
ਆਹ ਦੇਖ ਲਓ ਇੰਨੇ ਟਾਈਮ 'ਚ ਕਿੰਨਾ ਗੰਦ ਪਾਤਾ।
ਪਾਉਣੇ ਸੀ।
ਆਜੋ ਆਜੋ ਆਜੋ, ਇਹਨਾਂ ਨੂੰ ਬਈ ਤਾਂ ਹੀ ਰੱਖ ਦਿੰਨੇ ਆਪਾਂ। ਚਲਾ ਦੇ ਜਾਂਦੇ। ਤੇ ਮੀਂਹ ਵੀ ਦੇਖੋ ਬਈ ਕਿੰਨਾ ਹੀ ਆ ਗਿਆ। ਇਹਨੂੰ ਮੈਂ ਤਾੜਦਾ ਜਲਦੀ ਤਾੜ ਦੇ।
ਲਾ ਕੇ ਦਿਖਾ, ਲਾ ਕੇ, ਲਾ ਕੇ। ਮੀਂਹ ਬੜਾ ਆ ਗਿਆ।
ਓਹੋ, ਆ ਗਿਆ ਬਈ, ਆ ਰਿਹਾ।
ਆ ਗਿਆ ਬੱਚਾ।
ਇਹ ਬਈ ਦੂਸਰਾ ਮੋੜਿਆ ਸੀ ਕੱਲ ਮੈਂ, ਤੇ ਅੱਜ ਪਤਾ ਨਹੀਂ ਕੀ ਚੱਕਰ ਪੈ ਗਿਆ ਮੀਂਹ।
ਇੱਧਰ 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 ਪੁੱਤ, ਇੱਧਰ ਚੱਕ ਬਈ।
ਕਿਆ
ਆ ਰਿਹਾ ਇੱਕ ਦੀ ਦਿਖਾਈ ਪਾਪੇ ਦਾ, ਇਹ ਪਾਪਾ ਭੜਕਾਈ ਜਾਂਦਾ।
ਕੱਢਣਾ ਸੀ?
ਨਹੀਂ ਪ੍ਰਭ ਕੱਢਦੀ।
ਛਿੱਲੜ ਨਾ ਲਵਾ ਲਈ ਇੱਥੋਂ ਕੋਈ। ਲੈ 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 ਜਨੌਰ ਕੰਧ ਤੇ।
ਚੱਲ ਪਿੱਛੇ ਹੋ ਜਾ, ਪਿੱਛੇ।